ਇਹ ਜਗ ਦੇ 5 ਲੱਖ ਰੁਪਏ ਕੀਮਤ ਪਾਈ ਤੁਹਾਡੇ ਭਾਈ ਦੀ ਉਹਨੇ ਉਹਨੇ ਤਾਂ ਗੱਲ ਕਹਿਣਾ ਚਾਹਦਾ ਮਾਈਕ ਲੈ ਲਓ ਮਾਈਕ ਆਪਾਂ ਹਾਲਾਂਕਿ ਮਾਈਕ ਵਾਲਾ ਲੈ ਲਓ ਮਾਈਕ ਆਹੋ ਜੀ ਹਾਲਾਂਕਿ ਮਾਈਕ ਤੋਂ ਭਾਜੀ ਪੂਲ ਪ੍ਰਸ਼ਾਸਨ ਮੁੜਦਾਬਾਦ ਪੂਲ ਪ੍ਰਸ਼ਾਸਨ ਉਸੀ ਆਪਤੀ रामचंद्र ਮਹਾਰਾਜ ਦੀ ਜੈ ਮਾਈਕਸ ਲਾ ਆਹ ਲਿਆ ਤੁਹਾਨੂੰ ਕਿਹਾ ਉਹ ਆਪਣੀ ਕੋਈ ਪਰਸਨ ਲੜਾਈ ਨਹੀਂ ਲੜ ਰਿਹਾ ਸੀ ਇਹ ਗੱਲ ਯਾਦ ਰੱਖਿਓ ਸਾਰੇ ਜਣੇ ਉਹ ਮਾਈਕ ਕੋਲ ਆ ਹੀ ਨੇ ਨੰਗਲ ਦੇ ਮੇਰੇ ਭਰਾਵੋ ਜਿਹੜਾ ਭਰਾ ਕੋਈ ਆਪਣੀ ਪਰਸਨ ਲੜਾਈ ਨਹੀਂ ਲੜ ਰਿਹਾ ਸੀ ਉਹ ਆਪਣੇ ਸਨਾਤਨ ਦੀ ਨਾਲ ਲੜਾਈ ਲੜ ਰਿਹਾ ਸੀ ਮੇਰਾ ਪਰਿਵਾਰ ਇੰਨਾ ਸਖਸ਼ਮ ਹੈਗਾ ਹੈ ਮੈਂ ਇਹਨਾਂ ਨੂੰ ਪਾਜੂ ਕਹਾਓ ਇਹ ਪ੍ਰਸ਼ਾਸਨ ਇਹ ਸੋਚਦਾ ਨਾ ਵੀ ਮੈਂ ਪੈਸੇ ਦਾ ਭੁੱਖਾ ਹੈ ਇਹ ਦੁਨੀਆ ਕੋਈ ਨੌਕਰੀਆਂ ਦੇ ਦੂਗੇ ਪੈਸੇ ਤੋਂ ਬੰਦੇ ਭਰਵਾ ਲੀਏ ਨੁੱਕ ਜੰਦੇ ਹੋ ਤੁਸੀਂ ਇੰਜ ਵੀ ਤੇ ਆਪਣਾ ਜੀ ਵੀ ਜਮੀਰ ਜਗਾਣਾ ਪੈਣਾ ਤਾਂ ਉਹਨੂੰ ਜੇ ਅੱਜ ਵੀ ਗਾਦ ਪੱਕਾ ਮਾਰ ਕੇ ਨਾ ਕੱਲ ਨੂੰ ਸਾਡੇ ਚ ਵੀ ਜਿਹਦਾ ਨੰਬਰ ਲੱਗਿਆ ਯਾਦ ਰੱਖਿਓ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਕੋਈ ਇਹ ਨਾ ਨੂੰ ਕਰੋ ਕਿ ਆਪਣੀ ਗੱਲ ਨਹੀਂ ਕਰਦਾ ਸੀ ਪਾਰਟੀ ਸੀ ਜਿੰਨੋਂ ਪਾਗਲ ਕਰ ਦੋਦੀ ਮੇਰਾ ਭਾਈ ਉਹਨੂੰ ਤੁਹਾਡੇ ਨੂੰ ਵੀ ਬਹੁਤ ਬੰਦਿਆਂ ਨੂੰ ਸਮਝਾਉਣਾ ਪਿਆ ਯਾਰ ਥੋੜਾ ਡਾਊਨ ਰਿਆ ਕਰ ਪਰ ਉਹ ਨਹੀਂ ਮੰਨਿਆ ਅੱਜ ਤੁਹਾਡੇ ਸਾਹਮਣੇ ਐ ਇੱਕ ਗੱਲ ਯਾਦ ਰੱਖ ਮੈਂ ਫਿਰ ਕਹਾਂ ਉਹ ਵਿਕਾਸ ਦੀ ਆਵਾਜ਼ ਨਹੀਂ ਬੰਦ ਹੋਗੀ ਉਹ ਮਾਂ ਦੀ ਨੰਗਰ ਦੀ ਆਵਾਜ਼ ਬੰਦ ਕਰ ਹੋਗੀ ਮੈਨੂੰ ਕੋਈ ਮੁਆਵ ਨਹੀਂ ਚਾਹੀਦਾ ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ ਕਿਤੇ ਮੇਰੇ ਸਮਾਜ ਦੇ ਭਰਾ ਉਹ ਇੰਨੇ ਸੋਚੂ ਰੇ ਮੈਂ ਜੋ ਨੌਕਰੀ ਕਰਨ ਤੋਂ ਬੜਾਵਾ ਇਹ ਕਹਿਆ ਯਾਰ ਕਿਉਂ ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ ਨਾ ਮੇਰੀ ਪੜ੍ਹਾਈ ਚਾਹੀਦੀ ਮੈਂ ਆਪੇ ਪਾ ਲੈਣੀ ਓ ਮੇਰਾ ਭਰਾ ਸੁਣਨਾ ਕਿ ਚੋ ਲਾਉਂਗਾ ਮੋੜ ਕੇ ਮੈਂ ਬੋਲਿਆ ਕਰਦਾ ਬੋਲੇ ਨੌਕਰੀ ਆ ਨਹੀਂ ਜੀ ਤੇ ਆ ਕੇ ਮੈਨੂੰ ਲੋਲੀਬੋਪ ਦੇਣੀ ਕੋਈ ਲੋੜ ਨਹੀਂ ਹੈ ਪ੍ਰਸ਼ਾਸਨ ਨੂੰ ਆ ਪਾਣੀ ਕੀ ਗੱਲ ਕੀ ਗੱਲ ਕੀਤੀ ਉਹਨਾਂ ਨੇ ਉਹ ਦੱਸਦਾ ਮੜੇ ਜੀ ਨਹੀਂ ਮੈਂ ਕੁਝ ਨਹੀਂ ਕਿਹਾ ਭਾਜੀ ਮੈਂ ਕੋਈ ਉਹਨਾਂ ਨੇ ਕੀ ਬੋਲੇ ਪਤਾ ਤਾਂ ਲੱਗਿਆ ਨਾ ਭਾਜੀ ਬੋਲਿਓ ਤੁਸੀਂ ਕਰ ਲੈ ਥੋੜੀ ਕੀ ਬੋਲੇ ਉਹਨਾਂ ਨੇ ਦੱਸੋ ਪੁਲਿਸ ਦਾ ਕੀ ਆ ਗਿਆ ਰੇਸ਼ ਬੋਲੋ ਨਾਲ ਹੀ ਆ ਸਾਰੇ ਮੇਰੇ ਨਾਲ ਹੈ ਸਾਰੇ ਤੇਰੇ ਨਾਲ ਪਤਾ ਚਾਹ ਕੇ ਨਾ ਭਾਜੀ ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਕੋਈ ਭੈਣ ਦਾ ਭੁੱਖਾ ਨਹੀਂ ਆ ਕਿ ਦੇ ਦਿੰਦਾ ਸੋਚਿਓ ਸਾਡੇ ਪਿਓ ਨੇ ਮੈਨੂੰ ਬਹੁਤ ਸਿੱਖਿਆ ਬਣਾਵਾ ਮੈਂ ਆਪਣਾ ਪਰਿਵਾਰ ਪਾਲ ਸਕਦਾ ਮੇੜੋਂ ਕਹਿੰਦੀ ਛੋਟੀ ਕੁੜੀ ਵਿਚੈ ਕਹਿੰਦੀ ਹੈ ਜੀ ਨੌਕਰੀ ਨੌਕਰੀ ਦੇਣੀ ਉਹ ਦੇ ਸਕਦੇ 5 ਲੱਖ ਰੁਪਏ ਕੀ ਮਦਬਾਈ ਤੁਹਾਡੇ ਭਾਈ ਦੀ ਉਹਨੇ ਵੇਰਾ ਰੋਣਾ ਕੋ 5 ਲੱਖ ਦਾ ਨਹੀਂ ਆ ਯਾਦ ਰੱਖਿਓ ਮੇਰੇ ਵੀਰੋ ਆ આરોપી ਫੜਨੇ ਬਾਰੇ ਕੀ ਬੋਲੇ ਉਹਨਾਂ ਨੇ ਉਹ ਮੇਰਾ ਭਾਈ ਤਾਂ ਮੋੜ ਨਾਣੀ આરોપી ਫੜਨੇ ਬਾਰੇ ਵੀ ਕੀ ਗੱਲ ਕੋਈ ਉਹਨਾਂ ਨੇ ਕਤਲ ਨਹੀਂ ਬੱਸ ਬਸ આરોપી ਬਣਾਉਣੀ ਚਾਹੀਦੀ ਉਹ ਚੈਨ ਫੜਾਉਣੀ ਚਾਹੀਦੀ ਉਹਨਾਂ ਨੇ ਕਹਿੰਦਾ ਸਾਡਾ ਫਰਾਨਾ ਹੈ ਕਹਿੰਦਾ 20 ਯਾਰ ਦੀਆਂ ਇਮਾਰਤਾਂ ਸੀ ਬੰਦੇ ਕੌਣ ਹੈ ਕਿਨੇ ਮਾਰਦਾ ਉਹ ਫੜਨ ਵਾਲੀ ਕੋਈ ਗੱਲ ਨਹੀਂ ਬ੍ਰਦਰ ਪਤਾ ਨਹੀਂ ਕਿੰਨੇ ਦਿਨ ਘੁੰਮਦੇ ਰਹੇ ਐਗਜ਼ਾਮ ਨਹੀਂ ਸਿਰਫ ਉਹ ਤਾਂ ਹੀ ਕਿ ਯਾਰ ਹੀ ਫੜ ਲਾਂਗੇ 24 ਘੰਟੇ ਫੜ ਲਾਂਗੇ ਹੁਣ ਫੜ ਲਾਂਗੇ ਕੱਲ ਫੜ ਲਾਂਗੇ ਬਸ ਮੈਂ ਇੱਕੋ ਹੀ ਬੇਨਤੀ ਕਰਦਾ 5 ਲੱਖ ਅਸੀਂ ਉਹਨਾਂ ਨੂੰ ਦਿੰਦੇ ਹਾਂ ਬਸ ਉਹ ਨਾ 5 ਲੱਖ ਦਿੰਦਾ ਹੈ ਨਾ ਵਿਕਾਸ ਬੱਗਾ ਨਹੀਂ ਸੀ ਉਹ ਆਪਣੇ ਸਨਾਤਨ ਦੀ ਆਵਾਜ਼ ਸੀ ਇਹ ਗੱਲ ਯਾਦ ਰੱਖਿਓ ਆਪਣੇ ਸਨਾਤਨ ਦੀ ਆਵਾਜ਼ ਕਿਓ ਬਸ ਜੇ ਅੱਜ ਅਸੀਂ ਪਿੱਛੇ ਪਿੱਛੇ ਆੜ ਗਏ ਨਾ ਬਾਬੇ ਜੇ ਅਸੀਂ ਆਰਾਮ ਕਰਨ ਦਾ ਵੀ ਕੋਈ ਨਹੀਂ ਰਹਿਣਾ ਤੇ ਥੋੜੀ ਦਿਨ ਮੈਨੂੰ ਬਸ ਮੇਰੇ ਭਰਾ ਨੂੰ ਆਰਾਮ ਨਾਮ ਦੀ ਸ਼ਰਧਾਂਜਲੀ ਦੇਣੀ ਔਰ ਰਾਮ ਭਗਤ ਜੀ ਆ ਪਾਗਲ ਰਾਮ ਭਗਤ ਸੀ ਪਾਗਲ ਰਾਮ ਭਗਤ ਬੋਲ ਜੀ ਆਪਤੀ ਰਾਮ ਚੰਦਰ ਮਹਾਰਾਜ ਕੀ ਜੈ ਆਸ ਤੋਂ ਉਹਦੇ ਦੇਣਾ ਸਾਡਾ ਬੰਦਾ ਲੈ ਆਉਂਦਾ ਪੰਜਾਬ ਪੁਲਿਸ ਮੁਰਦਾਬਾਦ ਮੁਰਦਾਬਾਦ